ਜਲੰਧਰ ਸ਼ਹਿਰ ਵਿੱਚ ਸ਼੍ਰੀ ਰਾਮ ਨੌਮੀ ਦੇ ਮੌਕੇ ਤੇ ਵਿਸ਼ਾਲ ਸ਼ੋਭਾ ਯਾਤਰਾ ਬੜੀ ਸ਼ਰਧਾ ਭਾਵਨਾ ਦੇ ਨਾਲ ਕੱਢੀ ਗਈ ਤੇ ਜੈ ਸ਼੍ਰੀ ਰਾਮ ਜੀ ਦੇ ਜੈਕਾਰਿਆਂ ਦੀ ਗੂੰਜ ਵਿੱਚ ਰੰਗਿਆ ਜਲੰਧਰ ਸ਼ਹਿਰ। ਭਾਰੀ ਗਿਣਤੀ ਦੇ ਵਿੱਚ ਪਹੁੰਚੇ ਸ਼ੋਭਾ ਯਾਤਰਾ 'ਚ ਰਾਮ ਭਗਤਾਂ ਨੇ ਹਾਜ਼ਰੀ ਲਗਵਾਈ ਤੇ ਸ਼ਬਦ ਕੀਰਤਨ ਦੇ ਵਿੱਚ ਨੱਚ ਕੇ ਖੁਸ਼ੀ ਕੇ ਇਜ਼ਹਾਰ ਕੀਤਾ ਗਿਆ। ਪੱਤਰਕਾਰ ਰਵੀ ਜੱਸੀ ਦੀ ਜਲੰਧਰ ਤੋਂ ਰਿਪੋਰਟ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਦੇ ਪ੍ਰਧਾਨ ਸ਼੍ਰੀ ਵਿਜੇ ਚੋਪੜਾ ਜੀ, ਅਵਿਨਾਸ਼ ਚੋਪੜਾ ਜੀ ਦੀ ਰਹਿਨਮਾਈ ਹੇਠ ਜਿਹੜੀ ਆ ਵਿਸ਼ਾਲ ਸ਼ੋਭਾ ਯਾਤਰਾ ਪੰਜਾਬ ਕੇਸਰੀ ਦੇ ਪ੍ਰਾਂਗਣ ਦੇ ਵਿੱਚੋਂ ਨਿਕਲੀ ਸੀ, ਪੰਜਾਬ ਕੇਸਰੀ ਤੋਂ ਹੁੰਦੇ ਹੋਏ ਸ਼੍ਰੀ ਰਾਮ ਚੌਕ, ਭਗਵਾਨ ਵਾਲਮੀਕੀ ਚੌਕ, ਬਸਤੀ ਅੱਡਾ, ਪਟੇਲ ਚੌਕ, ਕੰਗਣਾ ਗੇਟ, ਮਾਹਿਰਾ ਗੇਟ, ਲਵਕੁਸ਼ ਚੌਕ, ਲਵਕੁਸ਼ ਚੌਕ ਤੋਂ ਹੁੰਦੇ ਹੋਏ ਪੰਜਾਬ ਕੇਸਰੀ ਦੇ ਪ੍ਰਾਂਗਣ ਵਿੱਚ ਜਾ ਕੇ ਸੰਪੰਨ ਹੋਣੀ ਹੈ। ਔਰ ਅਸੀਂ ਭਾਰਤੀ ਵਾਲਮੀਕ ਧਰਮ ਸਮਾਜ ਕ੍ਰਿਸ਼ਨਾ ਭਾਵਾ ਦਾ ਸਮਾਰਕ ਔਰ ਸ਼ਿਵ ਸੈਨਾ ਅਖੰਡ ਭਾਰਤ ਵੱਲੋਂ ਜਿਹੜੀ ਇਹ ਸਟੇਜ ਲਗਾਈ ਗਈ ਹੈ, ਔਰ ਮੈਂ ਖਾਸ ਕਰਕੇ ਵਿਜੇ ਚੋਪੜਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹਨਾਂ ਨੇ ਸਾਡੇ ਸਮਾਜ ਇੱਕ ਮਾਲਾ ਦੇ ਵਿੱਚ ਪਰੋ ਦਿੱਤੇ ਨੇ। ਅੱਜ ਜਲੰਧਰ ਦੀ ਪਵਿੱਤਰ ਧਰਤੀ ਅਯੋਧਿਆ ਬਣਾ ਦਿੱਤੀ ਆ। ਅੱਜ ਦੋ ਵਜੇ ਤੋਂ ਲੈ ਕੇ ਹੁਣ ਅੱਠ ਵੱਜ ਚੁੱਕੇ ਨੇ, ਹਾਲੇ ਤੱਕ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਆ। ਲੋਕਾਂ ਦਾ ਇੰਨਾ ਉਤਸ਼ਾਹ ਆ। ਔਰ ਮੈਂ ਸਨਾਤਨ ਧਰਮ ਜਿੰਨੇ ਵੀ ਮੰਦਰ ਪੰਜਾਬ ਕੇਸਰੀ ਨਾਲ ਜੁੜੇ ਆ, ਉਹਨਾਂ ਦਾ ਅੱਜ ਦੇ ਸ਼ੋਭਾ ਯਾਤਰਾ ਦੇ ਲੱਖ ਲੱਖ ਵਧਾਈ ਦਿੰਦਾ। ਤੇ ਮੈਂ ਅੱਜ ਤੇ ਫਿਰ ਦੁਬਾਰਾ ਭਾਰਤੀ ਵਾਲਮੀਕ ਧਰਮ ਸਮਾਜ ਅਦ੍ਰਿਸ਼ਟ ਭਵਨ ਭਾਰਤ ਔਰ ਸ਼ਿਵ ਸੈਨਾ ਅਖੰਡ ਭਾਰਤ ਵੱਲੋਂ ਮੈਂ ਦੁਬਾਰਾ ਜਲੰਧਰ ਵਾਸੀਆਂ ਦਾ, ਪੰਜਾਬ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤਾਂ ਮੇਰੇ ਵੱਡੇ ਭਾਈ ਸ਼ਰਮਾ ਜੀ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ, ਉਹ ਵੀ ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਵੱਲੋਂ ਅੱਜ ਰਾਮ ਨੌਮੀ ਦੇ ਸ਼ਹਿਰ ਵਾਸੀਆਂ ਨੂੰ ਵਧਾਈ ਦੇਣਗੇ ਸ਼ਰਮਾ ਜੀ।
ਅੱਜ ਸਾਰਾ ਜਲੰਧਰ ਰਾਮਮय ਹੋਇਆ ਪਿਆ ਹੈ, हर प्राणी इसका आनंद ले रहा है। सबसे पहले तो मैं धन्यवादी हूँ चोपड़ा परिवार, पंजाब केसरी और हमारे भ्राता श्री सुभाष सोनी जी, जिनकी अथक प्रयासों से ये आज पूरा जलंधर शहर राममय है और हर प्राणी छोटा बड़ा जात बरादरी राजनीतिक पार्टियों से कहीं ऊपर उठ के आज सब राममय हुआ पड़ा है। अब देखिए, संध्या का समय है, लेकिन आनंद ऐसा आ रहा।
है, कोई थका नहीं है, कोई घर जाने को तैयार नहीं है। अभी इसके बाद और आनंद आएगा, और आनंद आएगा। सो जय श्री राम, जय श्री राम।
ਅੱਜ ਅਸੀਂ ਬੀ ਏ ਚੋਪੜਾ ਜੀ, ਅਵਿਨਾਸ਼ ਚੋਪੜਾ ਜੀ, ਪੰਜਾਬ ਕੇਸਰੀ ਦੇ ਮਾਲਿਕ ਜਿਹੜੇ, ਉਹਨਾਂ ਦੀ ਅਗਵਾਈ ਦੇ ਹੇਠ ਅੱਜ ਇੱਥੇ ਸਟੇਜ ਲਗਾਈ ਹੈ, ਵਿਸ਼ਾਲ ਸਟੇਜ ਲਗਾਈ ਹੈ, ਜਿਹਦੇ ਪ੍ਰਧਾਨ ਸਾਡੇ ਵਾਲਮੀਕੀ ਸਮਾਜ ਦੇ ਸੋਢੀ ਸਾਹਿਬ ਸੁਭਾਸ਼ ਸੋਢੀ ਜੀ, ਸ਼ਿਵ ਸੈਨਾ ਅਖੰਡ ਭਾਰਤ ਦੇ ਕਪਿਲ ਵਰਮਾ ਜੀ, ਅਰੁਣ ਵਰਮਾ, ਸੁਖਦੇਵ ਸ਼ਰਮਾ ਜੀ, ਮਨੋਜ ਸੋਨੀ ਜੀ, ਅਰੁਣ ਸੋਨੀ ਜੀ, ਬਾਕੀ ਹੋਰ ਸਾਡੇ ਸ਼ਿਵ ਸੈਨਾ ਦੇ ਸਾਰੇ ਬੰਦੇ ਆ ਕੇ ਇੱਥੇ ਜਿੰਨੇ ਵੀ ਸਮਾਜ ਦੇ ਆਪਣੇ ਬੰਦੇ ਧਾਰਮਿਕ ਸੰਸਥਾ ਦੇ ਵਿੱਚ ਰਾਮਲੀਲਾ ਜੀ ਦੇ ਲੀਨ ਹੋਏ ਹੋਏ ਆ। ਔਰ ਇਸ ਵੇਲੇ ਸ਼ਾਮ ਦੇ ਅੱਠ ਵੱਜ ਗਏ ਆ, ਜਦ ਕਿ ਰਾਮ ਰਮਈਆ ਸਾਰੀ ਟੱਟੀ ਛੱਟੀ ਹੋਈ ਪਈ ਹੈ। ਅਸੀਂ ਜਿੰਨੇ ਵੀ ਬੰਦੇ ਇੱਥੇ ਜਿੰਨੇ ਸ਼ੋਭਾ ਯਾਤਰਾ ਸ਼ਾਮਿਲ ਹੋਏ ਆ ਔਰ ਬਣੇ ਆ, ਇਹ ਸਾਰੇ ਪ੍ਰਭੂ ਦੇ ਪ੍ਰੇਮ ਤੇ ਉਹਦੀ ਸ਼ਕਤੀ ਦੇ ਨਾਲ ਹੀ ਇਹ ਸਾਰਾ ਕੰਮ ਹੁੰਦਾ, ਇਹ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਮੈਂ ਇਹਨਾਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਕਰਦਾ, ਜਿੰਨੇ ਵੀ ਆਏ ਆ ਸਾਡੇ, ਜੋ ਵੀ ਆਪਣੇ ਵੀਰ ਬਜਰੰਗ ਬਣੇ ਆ, ਰਾਮ ਜੀ ਬਣੇ ਆ, ਭਗਤ ਸਿੰਘ ਬਣੇ, ਚੰਦਰ ਸ਼ੇਖਰ ਬਣੇ, ਝਾਕੀਆਂ ਆਈਆਂ, ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਕਰਦਾ। ਧੰਨਵਾਦ। ਜੈਕਾਰਾ ਵੀਰ ਬਜਰੰਗੇ।